ਨਹੀਂ ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ। ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ। ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਜਾਨ ਚ ਤਗੜਾ। ਮੈਂ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ, ਕਿਸੇ ਹੋਰ ਵੱਡੇ ਨੂੰ ਵੀ ਮਿਲੀਏ।
ਨਹੀਂ ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ। ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ, ਓਨੈਸਟੀ ਨਾਲ।
ਹਾਂ, ਨਹੀਂ, ਉਹ ਤਾਂ ਹੈ ਇਹ ਗੱਲ।
ਤੇ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਜਾਨ ਚ ਤਗੜਾ ਨਹੀਂ।
ਨਹੀਂ ਤਕੜਾ।
ਹਾਂ, ਇਹ ਤਾਂ
ਇਹ ਹਕਾਰ ਦੀ ਨਹੀਂ ਗੱਲ, ਮੈਂ ਕਰਦਾ।
ਮਿਹਨਤ ਦੀ ਗੱਲ ਹੈ।
ਮੈਂ ਕਰਦਾ ਆ। ਸੋ ਤਾਂ ਕਰਕੇ।
ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ, ਬਹੁਤ ਵੱਡੀ ਚੀਜ਼, ਮੈਂ ਬੰਬੇ ਬੰਬੇ ਕਹਿ ਦਿੰਦੇ ਆ, ਉਹ ਹੈਗੀ ਆ ਉਹ ਵਾਲੀ ਵਾਕਈ ਵੱਡੀ ਚੀਜ਼ ਹੈ?
ਨਹੀਂ, ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ। ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਚੋਂ ਉਹ ਗਿਆ, ਕਪਲ ਗਿਆ, ਮੀਕਾ ਸਿੰਘ ਪੰਜਾਬੀ ਆ।
ਹਾਂ, ਵੀ ਆਡੀਅੰਸ ਵੱਧ ਗਈ ਉਹਨਾਂ ਦੀ।
ਹਾਂ, ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜ਼ੁਬਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ।
ਘੈਂਟ।
ਹਾਂ, ਤੱਕੜ, ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ। ਭਾਜੀ ਘੈਂਟ ਆ, ਜਿੰਦਾਬਾਦ ਆ, ਇਦਾਂ ਇਹ ਗੱਲਾਂ ਉਹਦੇ ਜ਼ੁਬਾਨ ਤੇ ਚੱਲਦੀਆਂ। ਤੇ ਟਿਪੀਕਲ ਪੰਜਾਬੀ, ਜਦੋਂ ਪੰਜਾਬੀ ਬੰਦੇ ਨਾਲ ਆਇਨ ਕਦੀ ਹਮਕੋ ਤੁਮਕੋ ਨਹੀਂ ਗੀ।
ਅੱਛਾ, ਐ ਨਹੀਂ ਕੋਈ
ਪੂਰਾ ਮੈਂ ਕਿਹਾ ਟਿਪੀਕਲ ਪੰਜਾਬੀ, ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ।
ਅੱਛਾ, ਐ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ, ਕਿਸੇ ਹੋਰ ਵੱਡੇ ਨੂੰ ਵੀ ਮਿਲੀਏ।
ਨਹੀਂ ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ। ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ, ਓਨੈਸਟੀ ਨਾਲ।
ਹਾਂ, ਨਹੀਂ, ਉਹ ਤਾਂ ਹੈ ਇਹ ਗੱਲ।
ਤੇ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਜਾਨ ਚ ਤਗੜਾ ਨਹੀਂ।
ਨਹੀਂ ਤਕੜਾ।
ਹਾਂ, ਇਹ ਤਾਂ
ਇਹ ਹਕਾਰ ਦੀ ਨਹੀਂ ਗੱਲ, ਮੈਂ ਕਰਦਾ।
ਮਿਹਨਤ ਦੀ ਗੱਲ ਹੈ।
ਮੈਂ ਕਰਦਾ ਆ। ਸੋ ਤਾਂ ਕਰਕੇ।
ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ, ਬਹੁਤ ਵੱਡੀ ਚੀਜ਼, ਮੈਂ ਬੰਬੇ ਬੰਬੇ ਕਹਿ ਦਿੰਦੇ ਆ, ਉਹ ਹੈਗੀ ਆ ਉਹ ਵਾਲੀ ਵਾਕਈ ਵੱਡੀ ਚੀਜ਼ ਹੈ?
ਨਹੀਂ, ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ। ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਚੋਂ ਉਹ ਗਿਆ, ਕਪਲ ਗਿਆ, ਮੀਕਾ ਸਿੰਘ ਪੰਜਾਬੀ ਆ।
ਹਾਂ, ਵੀ ਆਡੀਅੰਸ ਵੱਧ ਗਈ ਉਹਨਾਂ ਦੀ।
ਹਾਂ, ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜ਼ੁਬਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ।
ਘੈਂਟ।
ਹਾਂ, ਤੱਕੜ, ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ। ਭਾਜੀ ਘੈਂਟ ਆ, ਜਿੰਦਾਬਾਦ ਆ, ਇਦਾਂ ਇਹ ਗੱਲਾਂ ਉਹਦੇ ਜ਼ੁਬਾਨ ਤੇ ਚੱਲਦੀਆਂ। ਤੇ ਟਿਪੀਕਲ ਪੰਜਾਬੀ, ਜਦੋਂ ਪੰਜਾਬੀ ਬੰਦੇ ਨਾਲ ਆਇਨ ਕਦੀ ਹਮਕੋ ਤੁਮਕੋ ਨਹੀਂ ਗੀ।
ਅੱਛਾ, ਐ ਨਹੀਂ ਕੋਈ
ਪੂਰਾ ਮੈਂ ਕਿਹਾ ਟਿਪੀਕਲ ਪੰਜਾਬੀ, ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ।
ਅੱਛਾ, ਐ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ, ਕਿਸੇ ਹੋਰ ਵੱਡੇ ਨੂੰ ਵੀ ਮਿਲੀਏ।
ਨਹੀਂ ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ। ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ, ਓਨੈਸਟੀ ਨਾਲ।
ਹਾਂ, ਨਹੀਂ, ਉਹ ਤਾਂ ਹੈ ਇਹ ਗੱਲ।
ਤੇ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਜਾਨ ਚ ਤਗੜਾ ਨਹੀਂ।
ਨਹੀਂ ਤਕੜਾ।
ਹਾਂ, ਇਹ ਤਾਂ
ਇਹ ਹਕਾਰ ਦੀ ਨਹੀਂ ਗੱਲ, ਮੈਂ ਕਰਦਾ।
ਮਿਹਨਤ ਦੀ ਗੱਲ ਹੈ।
ਮੈਂ ਕਰਦਾ ਆ। ਸੋ ਤਾਂ ਕਰਕੇ।
ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ, ਬਹੁਤ ਵੱਡੀ ਚੀਜ਼, ਮੈਂ ਬੰਬੇ ਬੰਬੇ ਕਹਿ ਦਿੰਦੇ ਆ, ਉਹ ਹੈਗੀ ਆ ਉਹ ਵਾਲੀ ਵਾਕਈ ਵੱਡੀ ਚੀਜ਼ ਹੈ?
ਨਹੀਂ, ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ। ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ ਚੋਂ ਉਹ ਗਿਆ, ਕਪਲ ਗਿਆ, ਮੀਕਾ ਸਿੰਘ ਪੰਜਾਬੀ ਆ।
ਹਾਂ, ਵੀ ਆਡੀਅੰਸ ਵੱਧ ਗਈ ਉਹਨਾਂ ਦੀ।
ਹਾਂ, ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੀ ਜ਼ੁਬਾਨ ਤੇ ਆਲਵੇਜ਼ ਘੈਂਟ ਸ਼ਬਦ ਰਹਿਣਾ ਆ।
ਘੈਂਟ।
ਹਾਂ, ਤੱਕੜ, ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ। ਭਾਜੀ ਘੈਂਟ ਆ, ਜਿੰਦਾਬਾਦ ਆ, ਇਦਾਂ ਇਹ ਗੱਲਾਂ ਉਹਦੇ ਜ਼ੁਬਾਨ ਤੇ ਚੱਲਦੀਆਂ।
ਅੱਛਾ।
ਤੇ ਟਿਪੀਕਲ ਪੰਜਾਬੀ, ਜਦੋਂ ਪੰਜਾਬੀ ਬੰਦੇ ਨਾਲ ਐਨ ਕਦੀ ਹਮਕੋ ਤੁਮਕੋ ਨਹੀਂ ਗੀ।
ਅੱਛਾ, ਐ ਨਹੀਂ ਕੋਈ
ਪੂਰਾ, ਮੈਂ ਕਿਹਾ ਟਿਪੀਕਲ ਪੰਜਾਬੀ, ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ।
ਅੱਛਾ।